ਕਹਿੰਦੇ ਨੇ ਜੀ ਨਿਮਰਤਾ ਤੇ ਸਾਦਗੀ ਇਨਸਾਨ ਦਾ ਸਭ ਤੋਂ ਖੂਬਸੂਰਤ ਗਹਿਣਾ ਗਾ ਤੇ ਜਿਹੜਾ ਅੱਜ ਕੱਲ੍ਹ ਦੇ ਲੋਕਾਂ ਦੇ ਵਿੱਚ ਬਿਲਕੁਲ ਨਹੀਂ ਰਿਹਾ ਹੈਗਾ। ਸੋ ਪਲੀਜ਼ ਨਿਮਰਤਾ ਬਣਾ ਕੇ ਰੱਖਿਆ ਕਰੋ ਆਪਣਿਆਂ ਨਾਲ, ਲਾਗੇ ਤਾਗੇ ਦੇ ਨਾਲ ਜ਼ਰੂਰ ਬਣਾਇਆ ਕਰੋ ਜੀ, ਤੇ ਜ਼ਿੰਦਗੀ ਦਾ ਸਮਾਂ ਜਿਹੜਾ ਸੌਖਾ ਲੰਘ ਜਾਂਦਾ ਗਾ। ਇਸੇ ਗੱਲ ਦੀ ਸ਼ੁਰੂਆਤ ਨਾਲ ਜੀ ਆਪਾਂ ਅੱਜ ਦਾ ਵਲੌਗ ਹੈ ਜਿਹੜਾ ਸਟਾਰਟ ਕਰਦੇ ਆਂਗੇ। ਤੇ ਅੱਜ ਤਰੀਕ ਸੀਗੀ ਜੀ ਇੱਕ ਜੁਲਾਈ ਦੋ ਹਜ਼ਾਰ ਪੱਚੀ ਤੇ ਸਵੇਰ ਦਾ ਟਾਈਮ ਸੀਗਾ, ਛੇ ਵੱਜ ਚੁੱਕੇ ਸੀਗੇ ਤੇ ਇੱਧਰ ਸਾਹਬ ਪਿਆ ਸੀਗਾ ਸੁੱਤਾ ਤੇ ਮੈਂ ਇਹਨੂੰ ਉਠਾ ਰਹੀ ਸੀਗੀ। ਮੈਂ ਕਿਹਾ ਸਵੇਰ ਦਾ ਟਾਈਮ ਹੈਗਾ ਤੇ ਉੱਠ ਖੜੇ ਜਲਦੀ ਤਾਂ ਜੋ ਰੈਡੀ ਹੋ ਕੇ ਆਪਦਾ ਸਕੂਲ ਜਾਵੇ, ਤੇ ਕਿਉਂਕਿ ਅੱਜ ਇਹਦੇ ਸਕੂਲ ਦਾ ਛੁੱਟੀਆਂ ਤੋਂ ਬਾਅਦ ਫਸਟ ਡੇ ਸੀਗਾ। ਤੇ ਇੱਧਰ ਇਹ ਪੈ ਗਿਆ ਮੇਰੀ ਬੁੱਕਲ ਦੇ ਵਿੱਚ ਉੱਠ ਕੇ, ਕੁਛ ਨਹੀਂ ਚਾਹ ਪਾਣੀ ਵਗੈਰਾ ਕੁਛ ਨਹੀਂ ਪੀਤਾ ਸੀਗਾ ਇਹਨੇ। ਤੇ ਮੈਂ ਕਰ ਰਹੀ ਸੀਗੀ ਇਹਦੀ ਡਰੈਸ ਪ੍ਰੈਸ, ਤੇ ਵੈਸੇ ਮੈਂ ਰਾਤ ਕੱਢਤੇ ਸੀਗੇ ਕੱਪੜੇ ਤੇ ਮੈਂ ਕਿਹਾ ਚਲੋ ਸੁਬਾਹ ਪ੍ਰੈਸ ਕਰੂੰਗੀ ਕਿਉਂਕਿ ਹੁਣ ਲਾਈਟ ਤਾਂ ਜਾਂਦੀ ਨਹੀਂ ਹੁੰਦੀ ਗੀ। ਤੇ ਇੱਧਰ ਆ ਗਿਆ ਸੀਗਾ ਇਹ ਉੱਠ ਕੇ, ਤੇ ਉੱਠਣ ਸਾਰ ਇਹਨੇ ਆਪਣਾ ਜੂਸ ਚੱਕ ਲਿਆ, ਕਹਿੰਦਾ ਮੈਂ ਜੂਸ ਪੀਊਂਗਾ। ਤੇ ਲਓ ਜੀ ਆਪਾਂ ਇਹਦੀ ਯੂਨੀਫਾਰਮ ਸੀਗੀ, ਡਰੈਸ ਸੀਗੀ ਰੈਡੀ ਕਰਤੀ ਸੀਗੀ। ਤੇ ਹੁਣ ਆਪਾਂ ਚੱਲਦੇ ਹਾਂ ਰਸੋਈ ਵੱਲ ਖਾਣਾ ਤਿਆਰ ਕਰਨ ਲਈ। ਤੇ ਬਹੁਤ ਸੋਹਣਾ ਮੌਸਮ ਸੀਗਾ ਜੀ ਅੱਜ, ਇੰਨੀ ਗਰਮੀ ਜ਼ਿਆਦਾ ਹੈ ਨਹੀਂ ਸੀਗੀ। ਤੇ ਇੱਧਰ ਹੋ ਗਿਆ ਸੀਗਾ ਰੈਡੀ ਤੇ ਇਹਨੂੰ ਆ ਗਏ ਸੀਗੇ ਬੱਚੇ ਲੈਣ, ਤੇ ਮੈਂ ਇੱਧਰ ਬਣਾ ਰਹੀ ਸੀਗੀ ਨੂਣ ਮਿਰਚ ਵਾਲਾ ਪਰੌਂਠਾ ਇਹਦੇ ਲਈ। ਤੇ ਇਹ ਕਹਿੰਦਾ ਮੈਂ ਅੱਜ ਨੂਣ ਮਿਰਚ ਵਾਲਾ ਪਰੌਂਠਾ ਲੈ ਕੇ ਜਾਊਂਗਾ। ਸੋ ਆਪਾਂ ਇਹਦਾ ਪਰੌਂਠਾ ਕਰ ਦਿੰਦੇ ਹੈਗੇ ਰੈਡੀ ਤੇ ਨਾਲ ਪਾ ਦਾਂਗੇ ਜੀ ਆਪਾਂ ਸਬਜ਼ੀ ਤੇ ਪਾਣੀ ਵਾਲੀ ਬੋਤਲ ਤੇ ਇੱਕ ਅੱਧਾ ਫਰੂਟ ਪਾ ਦਾਂਗੇ ਕੋਈ। ਤੇ ਲਓ ਜੀ ਇਹ ਚੱਲ ਜੂਗਾ ਆਪਣੇ ਸਕੂਲ। ਤੇ ਵੈਸੇ ਅੱਜ ਜੀ ਮੇਰਾ ਵੀ ਨਹੀਂ ਲੱਗਣਾ ਹੈਗਾ ਘਰ, ਕਿਉਂਕਿ ਇਹ ਬਹੁਤ ਮਸਤੀ ਕਰਦਾ ਤੇ ਮੇਰਾ ਜੀ ਲਵਾਈ ਰੱਖਦਾ ਸੀਗਾ। ਤੇ ਚਲੋ ਜੀ ਆਪਾਂ ਕਰਦੇ ਹਾਂ ਆਪਣੇ ਘਰ ਦੇ ਪੈਂਡਿੰਗ ਜਿਹੜੇ ਕੰਮ ਪਏ ਸੀਗੇ। ਇੱਧਰ ਅਸੀਂ ਖਾਣਾ ਖਾ ਰਹੇ ਸੀਗੇ, ਸਾਹਿਬ ਦੇਖ ਰਹੇ ਸੀਗੇ ਜੀ ਆਪਣਾ ਫੋਨ ਤੇ ਖਾ ਰਹੇ ਸੀਗੇ ਖਾਣਾ, ਤੇ ਮੈਂ ਖਾ ਰਹੀ ਸੀਗੀ ਕੋਲ ਬੈਠੀ। ਤੇ ਇੱਧਰ ਸੀਗੇ ਆਪਣੀ ਲੱਸੀ ਦੇ ਗਲਾਸ ਤੇ ਸੀ, ਮੇਰੀ ਹੈਗੀ ਸਿੰਪਲ ਤੇ ਹੈਲਦੀ ਥਾਲੀ ਰੈਡੀ। ਤੇ ਇੱਧਰ ਆਪਾਂ ਜੀ ਆਪਾਂ ਕੰਮ ਧੰਦਾ ਸਾਰਾ ਖਤਮ ਕਰਤਾ ਸੀਗਾ। ਤੇ ਇਸ ਤੋਂ ਬਾਅਦ ਆਪਾਂ ਕਰ ਰਹੇ ਸੀਗੇ ਸਾਫ਼ ਸਫਾਈਆਂ ਤੇ ਬਿਸਤਰੇ ਵਗੈਰਾ ਸਾਂਭਣ ਵਾਲੇ ਪਏ ਸੀਗੇ, ਉਹ ਸੰਭਾਲ ਦਾਂਗੇ। ਤੇ ਮੈਂ ਇੱਧਰ ਸੋਫਿਆਂ ਚੇਂਜ ਕਰਤੇ ਸੀਗੇ ਤੇ ਇਹਨੇ ਲੁੱਕ ਚੇਂਜ ਕਰਤੀ ਸੀ ਕਿਉਂਕਿ ਦੂਸਰੀ ਸਾਈਡ ਮੈਂ ਛੋਟੇ ਲਗਾਤੇ ਸੀ ਤੇ ਇੱਧਰ ਵੱਡਾ ਸੋਫਾ ਲਗਾਤਾ ਸੀਗਾ, ਕਿਉਂਕਿ ਇਹਨਾਂ ਉੱਪਰ ਬੈਠਣਾ ਤਾਂ ਮਿਲਦਾ ਨਹੀਂ ਹੈਗਾ ਗਾ। ਸੋ ਇਹਨਾਂ ਨੂੰ ਚੇਂਜ ਕਰਤਾ ਸੀਗਾ ਜੀ। ਤੇ ਇੱਧਰ ਮਿੱਟੀ ਪੈ ਰਹੀ ਸੀ ਇਹਨਾਂ ਦੇ ਉੱਪਰ, ਤਾਂ ਕਰਕੇ ਝਾੜਾ ਚੜਾਈ ਕਰਤੀ ਸੀਗੀ ਆਪਾਂ। ਤੇ ਇਹ ਦਿਖਾਉਂਦੇ ਹਾਂ ਜੀ ਆਪਾਂ ਤੁਹਾਨੂੰ ਮਿੰਨੀ ਕੂਲਰ। ਇਹ ਹੈਗਾ ਗਾ ਜੀ ਰਿਮੋਟ ਵਾਲਾ ਕੂਲਰ ਹੈਗਾ ਤੇ ਇਹਦੇ ਵਿੱਚ ਬਰਫ ਆਈਸ ਪੈਂਦੀ ਹੈਗੀ ਤੇ ਇਹਦੇ ਉੱਪਰ ਇਹ ਸਾਰੇ ਬਟਨ ਹੈਗੇ ਨੇਗੇ, ਪਾਵਰ ਸਵਿੰਗਸ, ਟਾਈਮਰ ਵਗੈਰਾ ਸਾਰਾ ਕੁਝ ਲੱਗਿਆ ਹੋਇਆ ਹੈਗਾ। ਤੇ ਆਹ ਵਾਲੇ ਬਾਕਸ ਦੇ ਵਿੱਚ ਪੈਂਦੀ ਹੈ ਜੀ ਬਰਫ ਤੇ ਬਹੁਤ ਵਧੀਆ ਕੂਲਿੰਗ ਕਰਦਾ ਹੈਗਾ ਹੈ। ਤੇ ਮੈਂ ਆ ਗਈ ਸੀਗੀ ਰਸੋਈ ਦੇ ਵਿੱਚ ਵਾਪਸ। ਸਾਹਿਬ ਨੂੰ ਦੇ ਕੇ ਆਵਾਂਗੇ ਮੈਂਗੋ ਖਾਣ ਲਈ, ਠੰਡੇ ਹੋਏ ਸੀਗੇ। ਤੇ ਇੱਧਰ ਚੱਲੀ ਸੀ ਠੰਡੀ ਠੰਡੀ ਹਵਾ, ਕਿਉਂਕਿ ਮੀਂਹ ਤੋਂ ਬਾਅਦ ਜਿਹੜਾ ਮੌਸਮ ਆ ਵਧੀਆ ਹੋ ਗਿਆ ਸੀਗਾ। ਬੱਦਲਵਾਈ ਜੀ ਅੱਜ ਫੇਰ ਹੋ ਰਹੀ ਸੀਗੀ ਤੇ ਬਟ ਮੀਂਹ ਨਹੀਂ ਆਇਆ ਸੀਗਾ। ਤੇ ਅਸੀਂ ਬਣਾਈ ਸੀ ਗੁੜ ਵਾਲੀ ਚਾਹ ਤੇ ਮੈਨੂੰ ਗੁੜ ਵਾਲੀ ਚਾਹ ਵਧੀਆ ਲੱਗਦੀ ਹੈਗੀ। ਤੇ ਇੱਧਰ ਮੇਰਾ ਜੀ ਕਰ ਰਿਹਾ ਸੀਗਾ ਜੀ ਪਕੌੜੀਆਂ ਵਗੈਰਾ ਖਾਣ ਨੂੰ ਤੇ ਆਪਾਂ ਖਾ ਲਈਆਂ ਸੀਗੀਆਂ ਤੇ ਚਾਹ ਪੀ ਲਈ ਸੀਗੀ। ਤੇ ਟਾਈਮ ਜਿਹੜਾ ਦੋ ਵਜਣ ਦੇ ਕਰੀਬ ਹੋ ਗਏ ਸੀਗੇ ਤੇ ਛੋਟਾ ਸਾਹਿਬ ਆਪਣਾ ਆ ਰਿਹਾ ਸੀਗਾ ਸਕੂਲੋਂ ਤੇ ਲੈਣ ਗਏ ਸੀਗੇ ਉਹਨੂੰ। ਤੇ ਇੱਧਰ ਮੈਂ ਦੇਖ ਰਹੀ ਸੀਗੀ ਜਾਮਣਾ ਤੇ ਮੈਂ ਤੋੜ ਕੇ ਰੱਖ ਦੂੰਗੀ ਕਿਉਂਕਿ ਉਹ ਖਾਊਗਾ ਆ ਕੇ, ਤੇ ਉਹ ਜਦੋਂ ਘਰ ਹੁੰਦਾ ਸੀਗਾ ਤੇ ਬਹੁਤ ਖਾਂਦਾ ਹੁੰਦਾ ਸੀਗਾ ਤੇ ਮੈਂ ਸੋਚਿਆ ਆ ਕੇ ਖਾ ਲੂਗਾ। ਤੇ ਇੱਧਰ ਬਹੁਤ ਵਧੀਆ ਠੰਡੀ ਠੰਡੀ ਹਵਾ ਸੀਗੀ ਚੱਲ ਰਹੀ ਸੀਗੀ ਤੇ ਮੈਂ ਬੈਠੀ ਸੀਗੀ ਬਾਹਰ ਤੇ ਬਾਕੀ ਜੇਕਰ ਸਾਡਾ ਬਲੌਗ ਵਧੀਆ ਲੱਗਦਾ ਹੁੰਦਾ, ਪਲੀਜ਼ ਚੈਨਲ ਨੂੰ ਸਾਡੇ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਲਓ ਜੀ, ਆ ਗਏ ਆਪਣੇ ਸਾਹਿਬ, ਪੂਰਾ ਖੁਸ਼ ਹੋਇਆ ਆਉਂਦਾ ਗਾ। ਤੇ ਦੋ ਦੇ ਕਰੀਬ ਟਾਈਮ ਹੋ ਗਿਆ ਸੀਗਾ ਤੇ ਇਹਨੂੰ ਮਿਲਿਆ ਸੀਗਾ ਜੀ ਸਕੂਲ ਦੇ ਵਿੱਚ ਸ਼ੂਜ਼ ਤੇ ਡਰੈਸ ਮਿਲੀ ਸੀਗੀ। ਤੇ ਇਹਨਾਂ ਨੂੰ ਮਿਲਦੀ ਹੁੰਦੀ ਹੈਗੀ ਛੇ ਮੰਥ, ਤਿੰਨ ਮੰਥ ਦੇ ਬਾਅਦ, ਕਿਉਂਕਿ ਇੱਥੇ ਟਾਊਨਸ਼ਿਪ ਵਾਲੇ ਵੀ ਦੇ ਦਿੰਦੇ ਨੇਗੇ ਜੀ ਤੇ ਉਹ ਵੀ ਦੇ ਕੇ ਜਾਂਦੇ ਨੇਗੇ, ਤੇ ਇੱਕ ਸਟਾਕ ਜਿਹੜੇ ਗੌਰਮੈਂਟ ਆ ਉਹ ਦਿੰਦੀ ਹੈਗੀ ਇਹਨਾਂ ਨੂੰ। ਸਾਰੇ ਇਹਦੇ ਸਾਰਾ ਕੁਝ ਹੁੰਦਾ ਇਹਦੇ ਵਿੱਚ, ਜਿਵੇਂ ਸ਼ੂਜ਼ ਹੋ ਗਏ, ਸੌਕਸ ਹੋ ਗਈਆਂ, ਕੈਪ ਵਗੈਰਾ ਹੋ ਗਈ ਇਹਨਾਂ ਦੀ ਤੇ ਕੋਟੀ ਹੋ ਗਈ, ਸ਼ਰਟ, ਪੈਂਟ, ਜਿੰਨੇ ਵੀ ਹੁੰਦੇ ਡਰੈਸ। ਤੇ ਇੱਧਰ ਇਹ ਮੈਨੂੰ ਦਿਖਾ ਰਿਹਾ ਸੀਗਾ ਤੇ ਖਾ ਰਿਹਾ ਸੀਗਾ ਆਪਣੀਆਂ ਪਕੌੜੀਆਂ। ਤੇ ਮੈਂ ਇਹਨੇ ਚਾਹ ਦੀ ਘੁੱਟ ਬਿਲਕੁਲ ਵੀ ਨਹੀਂ ਪੀਤੀ, ਸਿਰਫ ਪਾਣੀ ਪੀ ਕੇ ਤੇ ਮੈਨੂੰ ਜਲਦੀ ਜਲਦੀ ਸਾਰਾ ਕੁਝ ਦਿਖਾਉਣ ਲੱਗ ਗਿਆ। ਤੇ ਕਿਉਂਕਿ ਇਹਨਾਂ ਛੋਟੇ ਬੱਚਿਆਂ ਨੂੰ ਜਦੋਂ ਕੋਈ ਗਿਫਟ ਮਿਲਦਾ, ਕੋਈ ਚੀਜ਼ ਮਿਲਦੀ, ਇਹਨਾਂ ਨੂੰ ਚਾਅ ਹੀ ਵੱਲਾ ਹੁੰਦਾ ਗਾ। ਸੋ ਮੈਂ ਦੇਖ ਰਹੀ ਸੀਗੀ, ਇਸ ਵਾਰ ਇਹਨਾਂ ਦੀ ਜਿਹੜੀ ਡਰੈਸ ਆ ਉਹ ਚੇਂਜ ਹੋ ਗਈ ਸੀਗੀ, ਹੁਣ ਬਲੂ ਕਲਰ ਦੀ ਲਗਾਤੀ ਸੀਗੀ, ਪਹਿਲਾਂ ਗ੍ਰੇ ਕਲਰ ਦੀ ਸੀਗੀ। ਤੇ ਇੱਧਰ ਦਿਖਾ ਰਹੇ ਸੀਗੇ ਮੈਨੂੰ ਸੌਕਸ। ਸੌਕਸ ਮੈਨੂੰ ਥੋੜ੍ਹੀਆਂ ਜਿਹੀਆਂ ਵੱਡੀਆਂ ਲੱਗੀਆਂ, ਬਟ ਸਰਦੀ ਦੇ ਵਿੱਚ ਚੱਲ ਚੱਲ ਜਾਣਗੀਆਂ। ਤੇ ਬਹੁਤ ਮਤਲਬ ਮੈਨੂੰ ਤਾਂ ਐਵੇਂ ਹੁੰਦਾ ਵੀ ਚਲੋ ਜੀ ਇਹਨਾਂ ਨੂੰ ਖੁਸ਼ੀ ਹੁੰਦੀ ਹੈਗੀ ਵੀ ਸਾਨੂੰ ਕੋਈ ਚੀਜ਼ ਮਿਲੀ ਹੈਗੀ, ਕੋਈ ਗਿਫਟ ਮਿਲੇਗਾ, ਜਾਂ ਕੋਈ ਜਿੰਨੀ ਵੀ ਇਹਨੂੰ ਗਿਫਟ ਵਗੈਰਾ ਮਿਲਦੇ ਨੇਗੇ। ਸੋ ਮੈਂ ਦੇਖ ਰਹੀ ਸੀਗੀ ਇੱਧਰ ਤੇ ਇਹ ਨਿੱਕੀਆਂ ਨਿੱਕੀਆਂ ਖੁਸ਼ੀਆਂ ਨੇ ਜੀ ਇਹਨਾਂ ਦੀਆਂ ਬੱਚਿਆਂ ਦੀਆਂ। ਤੇ ਇਹ ਅੱਜ ਇਹ ਬੁੱਕਸ ਵਗੈਰਾ ਲੈ ਕੇ ਨਹੀਂ ਗਿਆ ਸੀ, ਕਿਉਂਕਿ ਅੱਜ ਫਸਟ ਡੇ ਸੀਗਾ ਤੇ ਇਹਨਾਂ ਦੀਆਂ ਗੇਮਸ ਵਗੈਰਾ ਹੀ ਕਰਵਾਈਆਂ ਸੀਗੀਆਂ ਸਕੂਲ ਦੇ ਵਿੱਚ। ਸੋ ਮੈਨੂੰ ਦਿਖਾ ਰਿਹਾ ਸੀਗਾ ਆਪਣੀ ਸ਼ਰਟ, ਇਹ ਕੱਢ ਕੇ ਚੈੱਕ ਵਾਲੀ ਸ਼ਰਟ ਸੀਗੀ ਤੇ ਇਹਦੇ ਕਾਲਰ ਸੀਗੇ, ਕਾਲਰ ਚੇਂਜ ਸੀਗੇ, ਉਹ ਸੀਗਾ ਪੈਂਟ ਨਾਲ ਦੇ। ਤੇ ਅਠਾਈ ਨੰਬਰ ਆ ਗਈ ਸੀ ਜੀ ਇਹਦੀ ਡਰੈਸ। ਤੇ ਮੈਂ ਦੇਖ ਰਹੀ ਸੀਗੀ, ਪੂਰਾ ਚਾਅ ਚੜ੍ਹਿਆ ਹੋਇਆ ਸੀਗਾ ਇਹਨੂੰ, ਬਿਲਕੁਲ ਵੀ ਗਰਮੀ ਵੀ ਨਹੀਂ ਲੱਗ ਰਹੀ ਸੀ। ਮੈਨੂੰ ਤਾਂ ਐਵੇਂ ਸੀਗਾ ਵੀ ਇਹਨੂੰ ਆਖੂਗਾ ਮੈਨੂੰ ਗਰਮੀ ਸਕੂਲ ਦੇ ਵਿੱਚ ਬਾਹਲੀ ਲੱਗੀ, ਬਟ ਨਹੀਂ, ਇੱਦਾਂ ਦਾ ਨਹੀਂ ਕੁਛ ਵੀ ਸੀ। ਤੇ ਇੱਧਰ ਮੈਂ ਬਣਾ ਰਹੀ ਸੀਗੀ ਇਹਦੇ ਲਈ ਮੈਂਗੋ ਜੂਸ ਤੇ ਮੈਂ ਕਹਿੰਦਾ ਮੈਂ ਮੈਂਗੋ ਜੂਸ ਪੀਊਂਗਾ। ਰੋਟੀ ਨਹੀਂ ਖਾਧੀ ਸੀਗੀ ਇਹਨੇ, ਰੋਟੀ ਵਗੈਰਾ ਆਪਣੀ ਸਾਰੀ ਫਿਨਿਸ਼ ਕਰਕੇ ਆਇਆ ਸੀਗਾ। ਤੇ ਜੂਸ ਦੇ ਵਿੱਚ ਮੈਂ ਥੋੜ੍ਹੀ ਸ਼ੱਕਰ ਤੇ ਥੋੜ੍ਹੀ ਜਿਹੀ ਚੀਨੀ ਪਾਈ ਸੀਗੀ, ਮੈਂ ਜ਼ਿਆਦਾ ਚੀਨੀ ਯੂਜ਼ ਨਹੀਂ ਕਰਦੀ ਹੈਗੀ ਗੀ। ਤੇ ਇਹਦੇ ਲਈ ਬਣਾ ਦਾਂਗੇ ਜੀ ਆਪਾਂ ਜੂਸ। ਬਾਕੀ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ ਤੇ ਪਲੀਜ਼ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਸਾਡਾ ਵਲੌਗ ਕਿਵੇਂ ਲੱਗਦਾ ਗਾ ਤੁਹਾਨੂੰ। ਤੇ ਸਾਡੇ ਵਲੌਗ ਦੇ ਵਿੱਚ ਸਾਦਗੀ ਹੁੰਦੀ ਹੈ ਜੀ, ਕੋਈ ਇਹਦੇ ਵਿੱਚ ਅਸੀਂ ਕੋਈ ਚੀਜ਼ ਮਤਲਬ ਉਹ ਨਹੀਂ ਕਰਦੇ ਹੈਗੇ ਗੇ, ਜਿਵੇਂ ਦੀ ਹੁੰਦੀ ਉਵੇਂ ਦੀ ਹੀ ਦਿਖਾਉਂਦੇ ਹੈਗੇ। ਤੇ ਲਓ ਜੀ, ਆਪਾਂ ਬਣਾ ਦੇ ਦਿੱਤਾ ਸੀਗਾ ਜੂਸ ਤੇ ਫੜਾ ਕੇ ਆਵਾਂਗੇ ਹੁਣ ਆਪਾਂ ਛੋਟੇ ਸਾਹਿਬ ਨੂੰ ਅੰਦਰ। ਤੇ ਇਧਰ ਆਪਾਂ ਕੱਪੜੇ ਵਗੈਰਾ ਧੋਤੇ ਸੀਗੇ ਤੇ ਸਾਫ ਸਫਾਈਆਂ ਆਪਣੇ ਦੁਬਾਰੇ ਨਿਬੇੜਤੀਆਂ ਸੀ, ਕਿਉਂਕਿ ਘਰ ਦੇ ਕੰਮ ਨੇ ਜੀ ਸਾਰਾ ਦਿਨ ਚੱਲੀ ਜਾਂਦੇ ਰਹਿੰਦੇ ਨੇ। ਤੇ ਮੈਂ ਸੋਚਿਆ ਵੀ ਕਿਉਂ ਨਾ ਅੱਜ ਬੇਸਣ ਦੀ ਬਰਫੀ ਬਣਾਈ ਜਾਵੇ, ਕਿਉਂਕਿ ਬੇਸਣ ਪਿਆ ਸੀਗਾ ਜੀ ਆਪਣੇ ਘਰ ਤੇ ਬਹੁਤ ਜ਼ਿਆਦਾ ਪਿਆ ਸੀਗਾ। ਤੇ ਇਸ ਲਈ ਮੈਂ ਪਹਿਲਾਂ ਇਹਨੂੰ ਖੰਡ ਨੂੰ, ਚੀਨੀ ਨੂੰ ਪੀਸ ਲੈਂਦੇ ਆਂਗੇ। ਚੀਨੀ ਨੂੰ ਲਿਆ ਜੀ ਆਪਾਂ ਪੀਸ ਤੇ ਇਹਦਾ ਬਣਾ ਲਾਂਗੇ ਆਪਾਂ ਫਾਈਨ ਪਾਊਡਰ। ਤੇ ਕਿਉਂਕਿ ਆਪਾਂ ਬਣਾ ਰਹੇ ਸੀਗੇ ਜੀ ਬੇਸਣ ਦੀ ਬਰਫੀ, ਤਾਂ ਕਰਕੇ ਉਹਦੇ ਵਿੱਚ ਪੀਸੀ ਹੋਈ ਚੀਨੀ ਹੀ ਆਪਾਂ ਪਾਵਾਂਗੇ। ਆਪਾਂ ਘੋਲ ਬਣਾ ਕੇ ਜਾਂ ਬੋਇਲ ਕਰਕੇ ਪਾਣੀ ਦੇ ਵਿੱਚ ਵੀ ਪਾ ਸਕਦੇ ਹਾਂ, ਪਰ ਉਹਦੇ ਨਾਲ ਥੋੜ੍ਹੀ ਜਿਹੀ ਨਾ ਇਹ ਥਿੱਕ ਜਿਹੀ ਨਹੀਂ ਰਹਿਣੀ ਹੈਗੀ ਕਿ ਇੰਨੀ ਵਧੀਆ ਨਹੀਂ ਬਣਨੀ ਹੈਗੀ ਗੀ। ਤਾਂ ਆਪਾਂ ਘਿਓ ਜ਼ਿਆਦਾ ਪਾਵਾਂਗੇ, ਤਾਂ ਕਰਕੇ ਆਪਾਂ ਚੀਨੀ ਨੂੰ ਪੀਸ ਲਿਆ ਸੀਗਾ। ਤੇ ਇੱਧਰ ਆਪਾਂ ਪਾ ਲਿਆ ਜੀ ਕੜਾਹੀ ਦੇ ਵਿੱਚ ਦੇਸੀ ਘਿਓ।
ਆਪਾਂ ਦੇਸੀ ਘਿਓ ਦੀ ਬਰਫੀ ਬਣਾਵਾਂਗੇ ਜੀ। ਇੱਕ ਤਾਂ ਬੱਚਿਆਂ ਲਈ ਹੈਲਦੀ ਹੁੰਦੀ ਹੈਗੀ ਤੇ ਇੱਕ ਬੇਸਣ ਬੇਸਣ ਦੇ ਵਿੱਚ ਤਾਕਤ ਹੁੰਦੀ ਹੈਗੀ, ਤਾਂ ਕਰਕੇ ਜਿਹੜੀ ਚੀਜ਼ ਘਰੇ ਬਣਦੀ ਹੋਵੇ ਉਹਨੂੰ ਬਣਾ ਲੈਣਾ ਚਾਹੀਦਾ ਹੈਗਾ। ਤੇ ਇੱਧਰ ਆਪਾਂ ਪਾਤਾ ਸੀਗਾ ਜੀ ਇੱਕ ਕੌਲੀ ਬੇਸਣ, ਇੱਕ ਕੌਲੀ ਦੇ ਕਰੀਬ ਪਾਇਆ ਸੀਗੀ ਜੀ ਬੇਸਣ ਆਪਾਂ। ਤੇ ਜੇਕਰ ਘਿਓ ਘੱਟ ਲੱਗਦਾ ਹੋਵੇ ਤਾਂ ਇਹਦੇ ਵਿੱਚ ਹੋਰ ਆਪਾਂ ਘਿਓ ਪਾ ਦਾਂਗੇ। ਵੈਸੇ ਤਾਂ ਠੀਕ ਲੱਗ ਰਿਹਾ ਸੀਗਾ ਮੈਨੂੰ, ਬਟ ਥੋੜ੍ਹਾ ਜਿਹਾ ਘਿਓ ਆਪਾਂ ਹੋਰ ਐਡ ਕਰਾਂਗੇ ਇਹਦੇ ਵਿੱਚ। ਤੇ ਜਿਹੜਾ ਗੈਸ ਦਾ ਫਲੇਮ ਸੀਗਾ ਉਹ ਬਿਲਕੁਲ ਲੋ ਕਰ ਰੱਖਿਆ ਸੀਗੀ ਜੀ ਆਪਾਂ, ਤਾਂ ਜੋ ਬੇਸਣ ਹੈਗਾ ਉਹ ਕੜਾਹੀ ਦੇ ਨਾਲ ਨਾ ਲੱਗ ਸਕੇ। ਤੇ ਹਲਕਾ ਹਲਕਾ ਸੇਕ ਤੇ ਆਪਾਂ ਇਹਨੂੰ ਭੁੰਨਾਂਗੇ। ਤੇ ਜੇਕਰ ਆਪਾਂ ਜ਼ਿਆਦਾ ਸੇਕ ਕਰ ਦਾਂਗੇ ਤਾਂ ਇਹ ਮੱਚ ਜਾਊਗਾ ਤੇ ਇਹਦੇ ਵਿੱਚ ਸਮੈਲ ਆਉਣ ਲੱਗ ਜੂਗੀ। ਤੇ ਆਪਾਂ ਥੋੜ੍ਹਾ ਜਿਹਾ ਘਿਓ ਹੋਰ ਪਾਤਾ ਸੀਗਾ ਜੀ। ਤੇ ਲਓ ਜੀ, ਘਿਓ ਤੇ ਬੇਸਣ ਵਧੀਆ ਮਿਲ ਹੋ ਗਿਆ ਸੀਗਾ, ਮੈਲਟ ਹੋ ਗਿਆ ਸੀਗਾ। ਤੇ ਤਾਂ ਕਰਕੇ ਹੁਣ ਦੇਖੋ ਇਹ ਜਿਹੜਾ ਇਹ ਭੁੱਜਣਾ ਸਟਾਰਟ ਹੋ ਗਿਆ, ਇਹਦੇ ਉੱਪਰ ਨਾ ਬੁਲਬੁਲੇ ਜਿਹੇ ਆ ਰਹੇ ਨੇਗੇ। ਤੇ ਇਹਨੂੰ ਆਪਾਂ ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦੇ ਵਿੱਚ ਇਹਨੇ ਸਮੈਲ ਵਧੀਆ ਨਹੀਂ ਆਉਣ ਲੱਗ ਜਾਂਦੀ। ਤੇ ਜਦੋਂ ਇਹ ਥੋੜ੍ਹਾ ਜਿਹਾ ਲਾਲ ਜਿਹੇ ਕਲਰ ਦਾ ਹੋ ਗਿਆ, ਫਿਰ ਇਹ ਸਮਝ ਲਏ ਵੀ ਇਹ ਪੱਕ ਗਿਆ। ਤੇ ਦੇਖੋ ਤੁਸੀਂ, ਆਪਾਂ ਹੌਲੀ ਹੌਲੀ ਇਹਨੂੰ ਭੁੰਨ ਰਹੇ ਸੀਗੇ ਤੇ ਮੈਨੂੰ ਸਮੈਲ ਵੀ ਆ ਰਹੀ ਸੀ ਕੋਲੇ ਖੜ੍ਹੀ ਨੂੰ। ਤੇ ਦਸ ਕੁ ਮਿੰਟਾਂ ਦੇ ਵਿੱਚ ਇਹ ਭੁੱਜ ਜੂਗਾ। ਲਓ ਜੀ, ਇਹ ਆਪਣਾ ਹੋ ਗਿਆ ਸੀਗਾ ਬੇਸਣ ਰੈਡੀ। ਤੇ ਤੁਸੀਂ ਚਾਹੋ ਤਾਂ ਇਹਦੇ ਵਿੱਚ ਕੋਈ ਹੋਰ ਡਰਾਈ ਫਰੂਟ ਵਗੈਰਾ ਕੁਝ ਵੀ ਆਪਾਂ ਐਡ ਕਰ ਸਕਦੇ ਆਂਗੇ, ਬਟ ਯਾਦਵੀਰ ਖਾਂਦਾ ਨਹੀਂ ਹੈਗਾ ਗਾ, ਤਾਂ ਕਰਕੇ ਆਪਾਂ ਥੋੜ੍ਹੇ ਥੋੜ੍ਹੇ ਮੋਟੇ ਹੀ ਬਦਾਮ ਆਗੇ ਜਿਹੜੇ ਆਪਾਂ ਉਹਦੇ ਵਿੱਚ ਪਾ ਦਾਂਗੇ। ਤੇ ਹੁਣ ਇਹਨੂੰ ਆਪਾਂ ਲਾ ਲਿਆ ਸੀਗਾ ਥੱਲੇ, ਤੇ ਇਹਦੇ ਵਿੱਚ ਪਾ ਦਾਂਗੇ ਜੀ ਆਪਾਂ ਖੰਡ, ਪੀਸੀ ਹੋਈ ਚੀਨੀ। ਤੇ ਥੋੜ੍ਹੀ ਇੱਕ ਕੌਲੀ ਦੇ ਕਰੀਬ, ਅੱਧੀ ਪੌਣੀ ਕੌਲੀ ਦੇ ਕਰੀਬ ਆਪਾਂ ਪਾਈ ਸੀ ਜੀ ਇੱਕ ਕੌਲੀ ਬੇਸਣ ਦੇ ਵਿੱਚ। ਤੇ ਇੱਕ ਕੌਲੀ ਦੇ ਹਿਸਾਬ ਨਾਲ ਹੀ ਆਪਾਂ ਸਾਰਾ ਮੈਜਰਮੈਂਟ ਕੀਤਾ ਸੀਗਾ। ਤੇ ਲਓ ਜੀ, ਆਪਾਂ ਇਹਨੂੰ ਇਹਦੇ ਵਿੱਚ ਮਿਲਾ ਦਿੰਦੇ ਹਾਂ। ਹਜੇ ਇਹ ਗਰਮ ਸੀਗਾ ਤਾਂ ਕਰਕੇ ਹੱਥ ਨਹੀਂ, ਹੱਥ ਟੱਚ ਨਹੀਂ ਹੋ ਰਿਹਾ ਸੀਗਾ ਇਹਦੇ ਨਾਲ। ਤੇ ਇਹਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਦਾਂਗੇ ਤੇ ਇਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ ਵੀ ਆਪਣੀ ਬਰਫੀ ਆ ਉਹ ਕਿੰਨੇ ਦੀ ਬਣੀ ਆ, ਕੱਢ ਕੇ ਦਿਖਾਵਾਂਗੇ ਤੁਹਾਨੂੰ। ਤੇ ਲਓ ਜੀ, ਇਹ ਸੀਗੀ ਜੀ ਆਪਣੀ ਅੱਜ ਦੀ ਵੀਡੀਓ। ਵੀਡੀਓ ਤੁਹਾਨੂੰ ਕਿਵੇਂ ਲੱਗੀ ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਸਾਹਿਬ ਜਾ ਰਹੇ ਸੀਗੇ ਹੁਣ ਡਿਊਟੀ, ਪੌਣੇ ਛੇ ਦੇ ਕਰੀਬ ਟਾਈਮ ਹੋ ਗਿਆ ਸੀ, ਖਾਣਾ ਖਾ ਕੇ ਜਾਣਗੇ। ਤੇ ਇਹ ਪਿਆ ਸੀਗਾ ਸੁੱਤਾ। ਤੇ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ।